ਸੋਨੇ ਦਾ ਸਮਾਨ, ਕੈਸ਼, ਚਾਂਦੀ ਦਾ ਆਈਟਮਸ ਕੁਛ, ਉਹ ਸਾਰੀਆਂ ਉਹਨਾਂ ਦੀਆਂ ਚੋਰੀ ਹੋ ਗਈਆਂ। ਧੂਰੀ ਦੇ ਏਰੀਆ ਦੇ ਵਿੱਚ ਵੀ ਕੀਤੀ, ਅਹਿਮਦਗੜ੍ਹ ਦੇ ਏਰੀਆ 'ਚ ਵੀ ਇਹਨੇ ਚੋਰੀ ਕੀਤੀ। ਇਸ ਏਰੀਆ ਦੇ ਵਿੱਚ ਸੀਗਾ, ਜਦੋਂ ਇਹਨੇ ਦੇਖਿਆ ਕਿ ਘਰ ਦੇ ਵਿੱਚ ਕੋਈ ਮੌਜੂਦ ਨਹੀਂ ਹੈ ਤਾਂ ਉਹ ਕੰਧ ਟੱਪ ਕੇ ਇਹ ਅੰਦਰ ਦਾਖਲ ਹੋ ਗਿਆ। ਇਹ ਮੁਹੰਮਦ ਸਾਦਿਕ, ਇਹ ਵਾਸੀ ਗੋਬਿੰਦ ਨਗਰ ਦਾ ਰਹਿਣ ਵਾਲਾ ਹੈ। ਕਿ ਇਸ ਨੂੰ ਫਰਦਰ ਇਨਵੈਸਟੀਗੇਟ ਕਰਕੇ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਾਂਗੇ। ਜੀ, ਸ਼੍ਰੀ ਗਗਨਜੀਤ ਸਿੰਘ PPS, senior ਕਪਤਾਨ ਪੁਲਿਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ Malerkotla Police ਦੀ ਮਾੜੇ ਅਨਸਰਾਂ ਖਿਲਾਫ ਅਤੇ ਨਸ਼ੇ ਤਸਕਰਾਂ ਖਿਲਾਫ ਜਿਹੜੀ ਮੁਹਿੰਮ ਜਾਰੀ ਹੈ, ਉਹਦੇ ਤਹਿਤ ਹੀ Malerkotla ਸਬ ਡਿਵੀਜ਼ਨ ਦੇ ਥਾਣਾ ਸਿਟੀ 1 ਨੂੰ ਇੱਕ ਸਫਲਤਾ ਹਾਸਲ ਹੋਈ ਹੈ, ਜਦੋਂ 11 ਤਰੀਕ ਨੂੰ ਮਹਿਬੂਬ ਅਖਤਰ ਜੀ ਆਪਣੇ ਪਰਿਵਾਰ ਸਮੇਤ ਕਿਤੇ ਵਿਆਹ ਦੇ ਪ੍ਰੋਗਰਾਮ 'ਤੇ ਗਏ ਸੀ, ਤਾਂ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਉਹਨਾਂ ਦੇ ਘਰ ਵਿੱਚ ਕਿਸੇ ਨੇ ਆ ਕੇ ਘਰ ਦੇ ਵਿੱਚ ਚੋਰੀ ਕੀਤੀ। ਉਸ ਘਟਨਾ ਨੂੰ ਅੰਜਾਮ ਉਹਨਾਂ ਨੇ ਤਕਰੀਬਨ ਉਸਨੇ 10:30 ਦੇ ਕਰੀਬ ਦਿੱਤਾ। ਜਦੋਂ ਵਾਪਿਸ ਆ ਕੇ ਉਹਨਾਂ ਨੇ ਦੇਖਿਆ ਕਿ ਘਰ ਦੇ ਜਿੰਦੇ ਟੁੱਟੇ ਪਏ ਨੇ ਅਤੇ ਅਲਮਾਰੀਆਂ ਖੁੱਲ੍ਹੀਆਂ ਪਈਆਂ ਨੇ ਅਤੇ ਉਹਨਾਂ ਦੇ ਸੋਨੇ ਦਾ ਸਮਾਨ, ਕੈਸ਼, ਚਾਂਦੀ ਦਾ ਆਈਟਮਸ ਕੁਛ, ਉਹ ਸਾਰੀਆਂ ਉਹਨਾਂ ਦੀਆਂ ਚੋਰੀ ਹੋ ਗਈਆਂ। ਤਾਂ ਉਹਨਾਂ ਦੇ ਬਿਆਨਾਂ ਰਿਕਾਰਡ ਕਰਕੇ ਅਸੀਂ 272 ਨੰਬਰ FIR ਮਿਤੀ 13/11/2025 ਰਜਿਸਟਰ ਕੀਤੀ ਹੈ, ਅੰਡਰ ਸੈਕਸ਼ਨ 331 ਸਬ ਕਲੌਸ 4, 305 ਅਤੇ 324 ਸਬ ਕਲੌਸ 4 BNS ਦੇ ਵਿੱਚ ਥਾਣਾ ਸਿਟੀ 1 ਦੇ ਵਿੱਚ ਅਸੀਂ FIR register ਕੀਤੀ ਹੈ। FIR register ਕਰਨ ਤੋਂ ਬਾਅਦ ਸਾਡੀਆਂ ਵੱਖ-ਵੱਖ ਟੀਮਾਂ ਅਸੀਂ ਡਿਪਿਊਟ ਕੀਤੀਆਂ, ਜਿਹੜੀਆਂ ਕਿ ਇੱਕ ਟੈਕਨੀਕਲ ਸਰਵੇਲੈਂਸ ਨੂੰ ਦੇਖ ਰਹੀਆਂ ਸੀਗੀਆਂ, CCTV surveillance ਅਤੇ ਸਾਡੀ ਜਿਹੜੀ ਹਿਊਮਨ ਇੰਟੈਲੀਜੈਂਸ ਨੂੰ। ਅਤੇ ਉਸ ਦੇ ਲੜੀ ਦੇ ਵਿੱਚ ਹੀ ਸਾਨੂੰ ਇੱਕ ਸਫਲਤਾ ਹਾਸਲ ਹੋਈ, ਜਦੋਂ ਮੁਹੰਮਦ ਸਾਦਿਕ, ਸਾਨੂੰ ਇਹ ਕਲੀਅਰ ਹੋਇਆ ਕਿ ਮੁਹੰਮਦ ਸਾਦਿਕ ਇਹ ਵਾਸੀ ਗੋਬਿੰਦ ਨਗਰ ਦਾ ਰਹਿਣ ਵਾਲਾ ਹੈ, ਕਿ ਇਹਨੇ ਹੀ ਘਟਨਾ ਨੂੰ ਅੰਜਾਮ ਦਿੱਤਾ ਸੀਗਾ। ਅਤੇ ਅਸੀਂ ਇਸ ਨੂੰ ਅਰੈਸਟ ਕਰਕੇ ਇਹਦੇ ਕੋਲੋਂ ਸੋਨੇ ਦਾ ਸਮਾਨ ਅਤੇ ਚਾਂਦੀ ਦੇ ਜਿਹੜੇ ਗਹਿਣੇ ਸੀਗੇ, ਉਹ ਅਸੀਂ ਬਰਾਮਦ ਕਰ ਲਏ ਨੇ ਅਤੇ ਅਸੀਂ ਹੁਣ ਅੱਗੇ ਇਸ ਨੂੰ ਫਰਦਰ ਇਨਵੈਸਟੀਗੇਟ ਕਰਕੇ ਜਿਹੜਾ ਹੈਗਾ ਉਹ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਾਂਗੇ।
ਸਰ, ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ?
ਜੀ ਬਿਲਕੁਲ ਜੀ, ਅਸੀਂ ਇਸ ਦਾ ਰਿਕਾਰਡ ਚੈੱਕ ਕੀਤਾ ਤਾਂ ਇਸ ਦੇ ਉੱਪਰ ਤਕਰੀਬਨ 6 FIR registered ਨੇ ਅਤੇ ਸਾਰੀਆਂ ਚੋਰੀ ਦੀ FIR registered ਨੇ ਇਹਦੇ ਉੱਪਰ, ਅਤੇ ਉਹ ਸਾਰੀਆਂ ਮੋਸਟਲੀ ਲੋਕਲ ਹੈਗੀਆਂ ਨੇ। ਧੂਰੀ ਦੇ ਏਰੀਆ ਦੇ ਵਿੱਚ ਵੀ ਕੀਤੀ, ਅਹਿਮਦਗੜ੍ਹ ਦੇ ਏਰੀਆ 'ਚ ਵੀ ਇਹਨੇ ਚੋਰੀ ਕੀਤੀ ਹੈ ਪਹਿਲਾਂ। ਜੀ ਬਿਲਕੁਲ, ਸ਼ਾਮ ਦਾ ਟਾਈਮ ਸੀਗਾ ਜੀ, ਜਿਵੇਂ ਤੁਸੀਂ ਦੱਸਿਆ। CCTV ਦੀ ਜਿਹੜੀ ਵੀ ਫੁਟੇਜ ਸੀਗੀ, ਉਹ ਸਾਨੂੰ ਘਰ ਦੇ ਬਾਹਰ ਨਹੀਂ ਤਾਂ ਥੋੜ੍ਹੀ ਦੂਰੀ 'ਚ, ਤਕਰੀਬਨ 60 ਮੀਟਰ ਦੀ ਦੂਰੀ ਦੇ ਵਿੱਚ ਸਾਨੂੰ CCTV ਮਿਲੇ, ਤਾਂ ਉਹਦੇ ਵਿੱਚ ਸਾਨੂੰ ਜ਼ਰੂਰ ਦਿੱਕਤ ਆਈ ਉਹਨੂੰ ਪਹਿਚਾਨਣ ਦੇ ਵਿੱਚ, ਇਹਨੂੰ ਟਰੇਸ ਕਰਨ ਦੇ ਵਿੱਚ।
ਸਰ, ਅਪੀਲ ਵੀ ਕਰੋਗੇ ਲੋਕਾਂ ਨੂੰ ਜਿਨ੍ਹਾਂ ਨੇ CCTV ਨਹੀਂ ਲਗਵਾਏ?
ਹਾਂਜੀ ਹਾਂ, ਬਿਲਕੁਲ ਜੀ, ਜਿਵੇਂ ਸਾਡੇ ਸ਼ਹਿਰ ਦੇ ਵਿੱਚ CCTVs ਸਾਰੇ ਏਰੀਆਜ਼ ਦੇ ਵਿੱਚ ਮੌਜੂਦ ਹੈ, ਉਹਦੇ ਵਿੱਚ ਕ੍ਰਾਈਮ ਡਿਟੈਕਸ਼ਨ ਦੇ ਵਿੱਚ ਕਾਫੀ ਹੈਲਪ ਹੁੰਦੀ ਹੈ। ਤਾਂ ਉਵੇਂ ਹੀ ਜਿਵੇਂ ਘਰਾਂ ਦੇ ਵਿੱਚ ਜਦੋਂ ਕੈਮਰੇ ਲੱਗੇ ਹੁੰਦੇ ਹਨ, ਸਿਕਿਉਰਿਟੀ ਸਿਸਟਮਸ ਲੱਗੇ ਹੁੰਦੇ ਹਨ, ਤਾਂ ਖੁਦ ਵੀ ਲੋਕ ਸਿਕਿਉਰ ਰਹਿੰਦੇ ਨੇ ਅਤੇ ਕ੍ਰਾਈਮ ਡਿਟੈਕਸ਼ਨ 'ਚ ਬਹੁਤ ਹੈਲਪ ਹੁੰਦੀ ਹੈ।
ਸਰ, ਕੋਈ ਰੈਕੀ ਕੀਤੀ ਸੀ ਇਹਨੇ ਜਾਂ ਸਿੱਧੇ ਹੀ ਪੜਤਾਲ ਹੋਈ ਹੈ?
ਜੀ, ਅਸੀਂ ਹਜੇ ਇਹਦਾ ਰਿਮਾਂਡ ਲੈ ਰਹੇ ਹਾਂ ਅਤੇ ਹਜੇ ਫਰਦਰ ਕਲੀਅਰ ਕਰ ਲਾਂਗੇ, ਅਤੇ ਜਿੰਨਾ ਕੁ ਹੁਣ ਤੱਕ ਕਲੀਅਰ ਹੋਇਆ ਕਿ ਇਹ ਗੋਬਿੰਦ ਨਗਰ ਦਾ ਰਹਿਣ ਵਾਲਾ ਹੈ ਅਤੇ ਉਸ ਏਰੀਆ ਦੇ ਵਿੱਚ ਸੀਗਾ। ਜਦੋਂ ਇਹਨੇ ਦੇਖਿਆ ਕਿ ਘਰ ਦੇ ਵਿੱਚ ਕੋਈ ਮੌਜੂਦ ਨਹੀਂ ਹੈ, ਤਾਂ ਉਹ ਕੰਧ ਟੱਪ ਕੇ ਇਹ ਅੰਦਰ ਦਾਖਲ ਹੋ ਗਿਆ।